ਹਾਂਜੀ ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਵੀਡੀਓ 'ਚ ਗੱਲ ਕਰਨੀ ਆਪਾਂ Pusa44 ਬਾਰੇ, ਕਿਉਂਕਿ ਆਪਣੀ Pusa44 ਜਿਹੜੀ ਪੱਕ ਕੇ ਤਿਆਰ ਚੁ ਹੋ ਚੁੱਕੀ ਹੈ ਤੇ ਉਹਦੀ ਆਪਾਂ ਵਾਢੀ ਸਟਾਰਟ ਕਰ ਚੁੱਕੇ ਹਾਂ। ਵੈਸੇ ਤਾਂ ਇਹ ਦਸ ਨੂੰ ਵੀ ਵੱਢੀ ਜਾਣੀ ਸੀ, ਅੱਠ ਦਸ ਤਰੀਕ ਦੇ ਘਰਾਂ ਦੇ ਵਿੱਚ, ਪਰ ਬਾਰਿਸ਼ ਹੋਣ ਕਰਕੇ ਵਾਹਣ ਗਿੱਲਾ ਹੋ ਗਿਆ, ਜਿਹਦੇ ਕਰਕੇ ਕੰਬਾਈਨ ਲੇਟ ਚੱਲੀ। ਤਾਂ ਅੱਜ ਤੇਰਾਂ ਦਸ ਨੂੰ ਅੱਜ ਆਪਣੀ ਵਾਢੀ ਸਟਾਰਟ ਹੋ ਚੁੱਕੀ ਹੈ ਤੇ ਆਪਾਂ ਅੱਜ ਵੱਢਣ ਲੱਗੇ ਹੋਏ ਹਾਂ। ਅੱਜ ਤੁਹਾਨੂੰ ਵੀਡੀਓ ਦੇ ਵਿੱਚ ਇਹਦੇ ਵਿੱਚ ਹਰ ਇੱਕ ਸਮੱਸਿਆ ਆਈ ਸੀ ਇਸ ਵੈਰਾਈਟੀ ਦੇ ਵਿੱਚ। ਸਟਾਰਟਿੰਗ ਦੇ ਵਿੱਚ ਬੌਣਾ ਰੋਗ ਆਇਆ ਸੀ, ਵਾਇਰਸ, ਤੇ ਸੈਕਿੰਡ ਦੇ ਵਿੱਚ ਬੀ ਐਲ ਵੀ ਇਹਦੇ ਵਿੱਚ ਆਈ ਨਹੀਂ, ਤੇ ਉਸ ਤੋਂ ਬਾਅਦ ਆ ਗਈ ਸੀ ਇਹਦੇ ਵਿੱਚ ਡੋਡੀ ਫਾਲਸ ਮੱਟ, ਜੋ ਕਿ ਹਲਦੀ ਰੋਗ ਬਹੁਤ ਜ਼ਿਆਦਾ ਸੀ। ਪਰ ਜਿਹੜਾ ਪਿੱਛੇ ਬੀਤੇ ਦਿਨ ਬਾਰਿਸ਼ ਹੋਣ ਕਰਕੇ ਉਹ ਝੜ ਚੁੱਕਿਆ ਤੇ ਜਿਹੜੀ ਵੈਰਾਈਟੀ ਦੀ ਚਮਕ ਹੈ ਉਹ ਵੀ ਵਧੀਆ ਬਣ ਗਈ ਤੇ ਕੰਬਾਈਨ ਵਾਲਿਆਂ ਨੂੰ ਵੱਢਣ 'ਚ ਵੀ ਸੁਖਾਲਾ ਹੋ ਗਿਆ ਕੰਮ, ਕਿਉਂਕਿ ਹਲਦੀ ਰੋਗ ਇਹਦੇ ਵਿੱਚ ਬਹੁਤ ਜ਼ਿਆਦਾ ਸੀ। ਪਰ ਜੋ ਬਾਰਿਸ਼ ਹੋਣ ਕਰਕੇ ਪਹਿਲਾਂ ਹੀ ਤੁਸੀਂ ਦੇਖ ਸਕਦੇ ਹੋ ਹੁਣ ਪੂਰੀ ਚਮਕ ਹੈ ਇਸ ਟਾਈਮ ਝੋਨੇ ਦੇ ਵਿੱਚ, ਕੋਈ ਜ਼ਿਆਦਾ ਨਹੀਂ ਦੇਖਣ ਨੂੰ ਆ ਰਹੀ ਹਲਦੀ, ਜਿਵੇਂ ਕਿ ਸਟਾਰਟਿੰਗ ਦੇ ਵਿੱਚ ਸਮੱਸਿਆ ਲੱਗਦੀ ਸੀ। ਤੇ ਹੁਣ ਆਪਾਂ ਅੱਜ ਇਹਨੂੰ ਵੱਢ ਕੇ ਦੋ ਕਿੱਲਿਆਂ ਦਾ ਘੇਰਾ ਤੇ ਮਸ਼ੀਨ ਲੱਗੀ ਪਈ ਆ ਵੱਢਣ, ਤੇ ਇਹਨੂੰ ਮੰਡੀ ਤੋਲ ਕੇ ਵੀਡੀਓ ਦੇ ਅਖੀਰ ਦੇ ਵਿੱਚ ਤੁਹਾਨੂੰ ਝਾੜ ਕਿਵੇਂ ਦਾ ਰਿਹਾ, ਕੀ ਔਸਤ ਆਈ ਜਾਂ ਕਿੱਦਾਂ ਦਾ ਰਿਹਾ ਝਾੜ, ਤੇ ਕੀ ਰੇਟ ਵਿਕਣੀ ਹੈ ਇਹ, ਕੀ ਕਾਟ ਲੱਗਣੀ ਹੈ, ਉਹ ਸਾਰੇ ਆਪਾਂ ਵੀਡੀਓ ਦੇ ਅਖੀਰ ਦੇ ਵਿੱਚ ਤੁਹਾਨੂੰ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇਸ ਕਰਕੇ ਵੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ। ਜਿਹੜੇ ਕਿਸਾਨ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰਿਓ, ਬੈਲ ਵਾਲੇ ਬਟਨ ਨਾਲ ਨੋਟੀਫਿਕੇਸ਼ਨ ਔਨ ਕਰਿਓ ਤਾਂ ਜੋ ਕਿ ਤੁਹਾਡੇ ਤੱਕ ਆਪਣੀ ਵੀਡੀਓ ਦੀ ਸਹੀ ਸਮੇਂ ਸਿਰ ਜਾਣਕਾਰੀ ਮਿਲ ਸਕੇ। ਤਾਂ ਵੈਸੇ ਤਾਂ ਇਹ ਆਪਣਾ ਪੂਰਾ ਖੇਤ ਪੱਕ ਕੇ ਤਿਆਰ ਹੈ ਸਾਰਾ ਹੀ, ਕੋਈ ਮੌਚਰ ਵਾਲੀ ਗੱਲ ਤਾਂ ਹੈ ਨਹੀਂ ਇਹਦੇ ਵਿੱਚ, ਨਾ ਕੋਈ ਹਰਾ ਦਾਣਾ, ਤੇ ਬਾਕੀ ਸੌਂਕਾ ਦੀ ਦੋ ਦਿਨ ਚੜ੍ਹ ਹੀ ਗਿਆ ਇਹ। ਆਉਣ ਵਾਲੇ ਦੋ ਅੱਠ ਦਸ ਤਰੀਕ ਨੂੰ ਵੀ ਵਾਢੀ ਕਰ ਸਕਦੇ ਸੀ, ਪਰ ਹਜੇ ਵੀ ਖੇਤ ਗਿੱਲਾ। ਕੰਬਾਈਨ ਦੀਆਂ ਜਿਹੜੀਆਂ ਟਾਇਰ ਆ ਛੱਪਦੇ ਆ, ਤੇ ਬਾਕੀ ਚਲੋ ਜੋ ਸਮਾਂ ਜੇ ਝੋਨੇ ਲਾਏ ਆ ਤਾਂ ਵੱਢਣੇ ਵੀ ਆ, ਉਹ ਸਮਾਂ ਨਿਰਧਾਰਿਤ ਵਾਹਿਗੁਰੂ ਕਰਦਾ, ਤੇ ਇਸ ਕਰਕੇ ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਵਾਢੀ ਸਟਾਰਟ ਕਰ ਚੁੱਕੇ ਅੱਜ ਆਪਣੀ। ਤਾਂ ਇੱਕ ਟੈਂਕ ਇਹਨਾਂ ਨੇ ਪਾਤਾ, ਦੋ ਕਿੱਲੇ ਮਸ਼ੀਨ ਐ ਗਈ ਸੀ, ਕਿੱਲਾ ਐ ਆਈ ਸੀ, ਦੋ ਐ, ਪੰਜ ਕਿੱਲਿਆਂ ਦੇ ਟੈਂਕ ਭਰ ਕੇ ਇੱਕ ਪਾਤਾ ਤੇ ਦੂਸਰਾ ਟੈਂਕ ਪਾਉਣ ਦੀ ਤਿਆਰੀ ਦੇ ਵਿੱਚ ਆ। ਹੁਣ ਇਹ ਮੰਨ ਲਓ ਵੀ ਦੂਜਾ ਟੈਂਕ ਟਰਾਲੀ ਦੇ ਵਿੱਚ ਪੈਣਾ, ਤੇ ਬਾਕੀ ਜਿਵੇਂ ਜਿਵੇਂ ਘੇਰੇ ਘਟਦੇ ਆ ਉਵੇਂ ਉਵੇਂ ਗੇੜਿਆਂ ਦਾ ਟੈਂਕ ਦਾ ਫਰਕ ਅੱਗੇ ਪਿੱਛੇ ਪੈਂਦਾ ਰਹਿੰਦਾ। ਤੇ ਆ ਜੀ ਟੈਂਕ ਟੈਂਕ ਜਮਾ ਫੁੱਲ ਹੋ ਚੁੱਕਿਆ, ਕਿਉਂਕਿ ਆਈਡੀਆ ਉਹਨਾਂ ਦਾ ਪੰਜ ਕਿੱਲਿਆਂ ਦਾ ਸੀ, ਆਪਾਂ ਪਹਿਲੇ ਲਾਉਣੇ। ਜੱਟਾਂ ਨੂੰ ਸਭ ਤੋਂ ਵੱਧ ਚਾਅ ਇਸ ਦਿਨ ਹੁੰਦਾ ਜਦੋਂ ਆਹ ਬਰਮਾ ਜਿਹਾ ਚੱਲਦਾ, ਉਦੋਂ ਜੀ ਕਰਦਾ ਵੀ ਕੰਬਾਈਨ ਵਾਲੇ ਨੂੰ ਕਹਿੰਦੇ ਇਹਨੂੰ ਚਲਾਈ ਰੱਖ, ਇਹਨੂੰ ਬੰਦ ਨਾ ਕਰ। ਹੁਣ ਦੇਖੋ ਕਿੰਨੇ ਮਿੰਟ ਚੱਲਦਾ ਇਹ, ਇਹ ਤਾਂ ਇੱਕ ਮਿੰਟ ਚੱਲੇ ਹੀ ਬਹੁਤ ਆ ਤੇ ਵਾਰੇ ਨਿਆਰੇ ਹੋ ਜਾਂਦੇ ਆ ਜਦੋਂ, ਕਿਉਂਕਿ ਜ਼ਿਮੀਂਦਾਰ ਦੀ ਸਭ ਤੋਂ ਵੱਡੀ ਖੁਸ਼ੀ ਇਸੇ ਚੀਜ਼ ਤੇ ਜਦੋਂ ਆਪਾਂ ਫਸਲ ਪੱਕ ਕੇ ਤਿਆਰ ਹੁੰਦੀ ਹੈ ਤੇ ਵਾਢੀ ਕਰਦੇ ਆ। ਤੇ ਪਰ ਇੱਕ ਜ਼ਿਮੀਂਦਾਰਾਂ ਨੂੰ ਜ਼ਰੂਰ ਰਿਕੁਐਸਟ ਹੁੰਦੀ ਹੈ ਕਿ ਆਪਦੀ ਫਸਲ ਨੂੰ ਸਹੀ ਸਮੇਂ ਤੇ ਵੱਢੋ, ਸਹੀ ਪਕਾ ਦੇ ਵਿੱਚ ਵੱਢੋ, ਤਾਂ ਜੋ ਕਿ ਅੱਗੇ ਆਪਾਂ ਨੂੰ ਕਿਸੇ ਵੀ ਕੋਈ ਕਾਟ ਜਾਂ ਕਿਸੇ ਚੀਜ਼ ਦਾ ਸਾਹਮਣਾ ਨਾ ਕਰਨਾ ਪਵੇ। ਤੇ ਜੇ ਆਪਾਂ ਫਸਲ ਨੂੰ ਜ਼ਿਆਦਾ ਮੌਇਸਚਰ ਦੇ ਵਿੱਚ ਵੱਢਦੇ ਜਾਂ ਗਿੱਲੀ, ਫਿਰ ਬਾਅਦ ਦੇ ਵਿੱਚ ਨਾਲੇ ਤਾਂ ਕਾਟਾਂ ਲੱਗਦੀਆਂ ਤੇ ਨਾਲੇ ਆਪਣਾ ਹੀ ਨੁਕਸਾਨ ਹੈ। ਜਿੰਨੀ ਕਿਸਾਨ ਭਰਾਵੋ ਝੋਨੇ ਦੇ ਵਿੱਚ ਆਪਾਂ ਨੂੰ ਹਲਦੀ ਲੱਗਦੀ ਸੀ ਆਪਣੇ ਖੇਤ ਦੇ ਵਿੱਚ ਜਦੋਂ ਅਟੈਕ ਹੋਇਆ ਸੀ, ਪਰ ਵਾਢੀ ਸਮੇਂ ਨਾ ਹੀ ਤਾਂ ਕੰਪੈਨ ਅੱਗੇ ਉਨੀ ਉੱਡ ਰਹੀ ਆ ਤੇ ਨਾ ਹੀ ਆਪਣੇ ਕੋਈ ਜ਼ਿਆਦਾ ਦਾਣਿਆਂ ਦੇ ਵਿੱਚ ਦਿਖ ਰਹੀ ਹੈ, ਕੋਈ ਨੋਰਮਲ ਹੈ। ਤੇ ਇਹ ਸਭ ਹੁੰਦੇ ਹੋਏ ਝਾੜ ਦਾ ਆਈਡੀਆ ਜਿਹੜੇ ਲੋਕ ਉਦੋਂ ਤੈਅ ਕਰ ਰਹੇ ਸੀ, ਕਈ ਕਿਸਾਨ ਵੀਰ ਵੀ ਬਹੁਤ ਪੰਜਾਹ ਪਰਸੈਂਟ ਨੁਕਸਾਨ ਜੇ ਵੋ ਹੋਇਆ, ਆਪਾਂ ਮੰਨਦੇ ਹਾਂ ਕਾਫੀ ਏਰੀਏ ਦੇ ਵਿੱਚ ਹੋਇਆ, ਵੀਡੀਓ ਵੀ ਆਈਆਂ, ਪਰ ਆਪਣੇ ਸ਼ਾਇਦ ਤੱਕ ਦੇਖਣ ਦੇ ਵਿੱਚ ਅਟੈਕ ਜ਼ਿਆਦਾ ਲੱਗਦਾ ਸੀ, ਪਰ ਓਨਾ ਜ਼ਿਆਦਾ ਹੈ ਨਹੀਂ। ਬਾਕੀ ਜਿਹੜਾ ਆਪਣੀ ਰੱਬ ਦੀ ਮਿਹਰਬਾਨੀ ਹੋਈ ਹੈ ਕਿ ਝੋਨਾ ਧੋਤਾ ਗਿਆ, ਬਾਰਿਸ਼ ਹੋਈ ਹੈ, ਕੁਝ ਏਰੀਏ ਦੇ ਵਿੱਚ ਨੁਕਸਾਨ ਹੋਇਆ, ਪਰ ਕਿਤੇ ਫਾਇਦਾ ਵੀ ਹੋਇਆ। ਇਸ ਕਰਕੇ ਰੱਬ ਹਮੇਸ਼ਾ ਚੰਗਾ ਹੀ ਕਰਦਾ। ਆਪਾਂ ਨੂੰ ਲੱਗਦਾ ਕਿ ਰੱਬ ਨੇ ਮਾੜਾ ਕਰਤਾ, ਪਰ ਰੱਬ ਹਮੇਸ਼ਾ ਚੰਗੇ ਲਈ ਕਰਦਾ ਜੋ ਕਰਦਾ। ਤੇ ਵਾਢੀ ਆਪਣੀ ਸਟਾਰਟ ਹੈ, ਦੋ ਕਿੱਲਿਆਂ ਦਾ ਪਲਾਟ ਹੈ ਇਹ। ਤੇ ਉਸ ਤੋਂ ਬਾਅਦ ਇਹ ਪੂਰਾ ਖੇਤ ਪੱਕ ਕੇ ਤਿਆਰ ਹੈ। Pusa44 ਆ, ਸਤਾਰਾਂ ਜੂਨ ਨੂੰ ਲਾਉਣੀ ਸ਼ੁਰੂ ਕਰੀ ਸੀ ਤੇ ਡੇਢ ਸੌ ਦਿਨ ਕੰਪਲੀਟ ਕੀਤੇ ਆ, ਪਰ ਇਹਨੇ ਪੱਕ ਪਹਿਲਾਂ ਹੀ ਗਈ ਹੈ ਆਪਣੇ ਇੱਕ ਸੌ ਦਸ ਕੁ ਦਿਨਾਂ ਚ, ਪੰਦਰਾਂ ਚ। ਹੁਣ ਇਹ ਬੀਜ ਖਰੀਦ ਕੇ ਲਿਆਇਆ ਸੀ ਆਪਾਂ ਬਾਜ਼ਾਰ ਦੇ ਵਿੱਚੋਂ, ਵੀ ਪੱਕਾ ਆਈਡੀਆ ਨਹੀਂ ਹੈਗਾ ਇਹ ਚੁਤਾਲੀ ਹੈ ਜਾਂ ਕੀ ਹੈ, ਆਪਾਂ ਚੁਤਾਲੀ ਸੋਚ ਕੇ ਲਾਈ ਹੋਈ ਹੈ। ਤੇ ਇਹਦੇ ਵਿੱਚ ਹੌਪਰ ਵਗੈਰਾ ਕੁਛ ਨਹੀਂ ਆਇਆ, ਦੋ ਸਪਰੇਆਂ ਹੋਈਆਂ, ਕੋਈ ਬਹੁਤਾ ਜ਼ਿਆਦਾ ਖਰਚਾ ਵੀ ਨਹੀਂ ਹੋਇਆ। ਆਪਾਂ ਚੱਲੇ ਆ ਝੋਨਾ ਲਾਉਣ ਤੇ ਰਾਸਤੇ ਦੇ ਵਿੱਚ ਆਪਾਂ ਕਰਾਵਾਂਗੇ ਫਰਸੀ ਕੰਡਾ, ਦੇਖਦੇ ਹਾਂ ਕਿੰਨਾ ਵੇਟ ਹੁੰਦਾ ਇਹਦਾ। ਆਜੋ ਚੱਲਦੇ ਹਾਂ।
ਹਾਂਜੀ ਕਿਸਾਨ ਭਰਾਵੋ, ਤੁਸੀਂ ਦੇਖ ਰਹੇ ਹੋ ਆਪਣਾ ਜਿਹੜਾ ਖੇਤ ਹੈ, ਇਹ ਆਪਾਂ Pusa44 ਦਾ ਵੱਢ ਚੁੱਕੇ ਹਾਂ। ਵੱਢਦਿਆਂ ਸਾਰ ਤੇ ਲਾਤੀ ਇਹਦੀ ਆਪਾਂ ਅੱਜ ਰੌਣੀ, ਕਿਉਂਕਿ ਹਜੇ ਕਣਕ ਜ਼ਿਆਦਾ ਅਗੇਤੀ ਆ। ਜ਼ਿਆਦਾ ਅਗੇਤੀ ਕਣਕ ਬੀਜਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਜਿਹੜੀ ਸੁੰਡੀ ਦਾ ਅਟੈਕ ਜ਼ਿਆਦਾ ਅਗੇਤੀਆਂ ਕਣਕਾਂ ਨੂੰ ਹੀ ਆਉਂਦਾ। ਜੇ ਆਪਾਂ ਪੰਜ ਤੋਂ ਲੈ ਕੇ ਦਸ ਨਵੰਬਰ ਦਸ ਨਵੰਬਰ 'ਚ ਬਿਜਾਈ ਸ਼ੁਰੂ ਕਰਾਂਗੇ ਤਾਂ ਉਹਦੇ ਵਿੱਚ ਕਿਤੇ ਨਾ ਕਿਤੇ ਸੁੰਡੀ ਦਾ ਅਟੈਕ ਆਉਣਾ ਘੱਟ ਆ। ਤਾਂ ਕਿਸਾਨ ਭਰਾਵੋ, ਜਿਹੜੀ ਇਹ ਆਪਣੀ ਵੈਰਾਈਟੀ ਆਪਾਂ ਵੱਢ ਕੇ ਕੰਪਲੀਟ ਕਰਤੀ, ਤਾਂ ਇਹਦੀ ਜੇ ਝਾੜ ਦੀ ਗੱਲ ਕਰੀਏ, ਇਹਦੇ ਵਿੱਚ ਹਲਦੀ ਰੋਗ ਦੀ ਸਮੱਸਿਆ ਸੀ ਤੇ ਇਹਦੇ ਵਿੱਚ ਬੌਣੇ ਰੋਗ ਦੀ ਵੀ ਸਮੱਸਿਆ ਸੀ, ਤੇ ਇਹ ਸਭ ਹੁੰਦੇ ਹੋਏ ਆਪਣਾ ਝਾੜ ਜਿਹੜਾ ਐਵਰੇਜ ਝਾੜ ਪੂਰੇ ਖੇਤ ਦਾ ਆਇਆ ਤੇਤੀ ਕੁਇੰਟਲ, ਜਾਣੀ ਕਿ ਤਰਾਸੀ ਚੁਰਾਸੀ ਮਣ। ਤੇ ਕੁਛ ਕਿੱਲਿਆਂ ਦੇ ਵਿੱਚ ਪੈਂਤੀ ਵੀ ਆਇਆ, ਚੌਂਤੀ ਵੀ ਆਇਆ, ਤੇ ਤੇ ਮਤਲਬ ਜਿਹੜਾ ਐਵਰੇਜ ਝਾੜ ਪੂਰਾ ਜਿਹੜਾ ਤੇਤੀ ਕੁਇੰਟਲ ਦਾ ਆਇਆ, ਤੇ ਸਰਕਾਰੀ ਰੇਟ ਵੀ ਕੀ ਹੈ ਇਹ। ਤੇ ਸਾਰੀ ਆਪਣਾ ਵੀ ਕੰਮ ਕੰਪਲੀਟ ਹੋ ਚੁੱਕਿਆ ਤੋਲ ਤੂਲ ਤੀ ਮੰਡੀ ਦੇ ਵਿੱਚ। ਤੇ ਆਪਣੇ ਝਾੜ ਇਹ ਆ, ਜਿਹੜੇ ਤੁਸੀਂ ਕੋਈ ਵੈਰਾਈਟੀ ਵੱਢੀ ਹੈ ਜਾਂ ਤੁਹਾਡੇ ਏਰੀਏ ਦੇ ਵਿੱਚ ਕੋਈ ਬਿਮਾਰੀ ਹੋਣ ਦੇ ਨਾਤੇ ਜਾਂ ਕੁਛ ਵੀ ਹੋਣ ਦੇ ਨਾਤੇ, ਕੁਛ ਵੀ ਹੋਣ ਕਰਕੇ ਜੋ ਵੀ ਝਾੜ ਆਇਆ, ਤੁਸੀਂ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤੇ ਆਪਣੀ ਜਿਹੜੀ ਵੈਰਾਈਟੀ ਸੀ ਇਹ ਸੋਲਾਂ ਸਤਾਰਾਂ ਜੂਨ ਨੂੰ ਸਟਾਰਟ ਕੀਤੀ ਸੀ ਤੇ ਵਾਢੀ ਇਹਦੀ ਹੁਣ ਕੰਪਲੀਟ ਹੋ ਗਈ ਅੱਜ ਤੇਰਾਂ ਚੌਦਾਂ ਤਰੀਕ ਦੇ ਵਿੱਚ ਵਿੱਚ। ਤੇ ਪਰ ਜਿਹੜਾ ਮੌਚਰ ਇਹਦਾ ਆਇਆ ਆਪਣਾ ਸੋਲਾਂ ਸਤਾਰਾਂ ਮੌਚਰ ਵਾਲੀ ਸੀ ਇਹ, ਤੇ ਕੁਛ ਇੱਕ ਦੋ ਕਿੱਲੇ ਵਿੱਚ ਸੀਗੇ ਵੀਹ ਬਾਈ ਮੌਚਰ ਪੱਚੀ ਤੱਕ ਵੀ, ਜਿਵੇਂ ਇਹ ਪਰ ਪਨੀਰੀ ਵਾਲਾ ਸੀਗਾ ਜਗ੍ਹਾ, ਇਸ ਕਰਕੇ ਇਹ ਵੀ ਨਾਲ ਹੀ ਕਟਿੰਗ ਕਰਤੀ। ਤੇ ਬਾਕੀ ਜੋ ਵੀ ਤੁਹਾਡੇ ਏਰੀਏ ਦੇ ਝਾੜ ਨੇ ਉਹ ਤੁਸੀਂ ਜ਼ਰੂਰ ਦੱਸਿਓ, ਆਪਣੇ ਨਾਲ ਸ਼ੇਅਰ ਕਰਿਓ, ਤਾਂ ਜੇ ਆਪਾਂ ਨੂੰ ਅੱਜ ਆਪਾਂ ਜਿਹੜੀ ਨੈਕਸਟ ਵਾਢੀ ਪੰਜਾਬ ਨੰਬਰ ਵਨ ਦੀ ਕਰਨ ਲੱਗਿਆ, ਉਹਦਾ ਵੀ ਤੁਹਾਨੂੰ ਝਾੜ ਬਾਰੇ ਜ਼ਰੂਰ ਦੱਸਾਂਗੇ ਕਿੰਨਾ ਆਉਂਦਾ, ਕਿਵੇਂ ਆਉਂਦਾ। ਤਾਂ ਉਮੀਦ ਕਰਦਾ ਤੁਹਾਨੂੰ ਵੀਡੀਓ ਪਸੰਦ ਆਊ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਨੈਕਸਟ ਵੀਡੀਓ 'ਚ।